ਜੇਲ੍ਹ ਦੌਰੇ ਤੋਂ ਬਾਅਦ ਬਾਹਰ ਨਿਕਲਦੇ ਹੋਏ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਜੇਲ੍ਹ ਮੰਤਰੀ ਹਰਜੋਤ ਬੈਂਸ ਨੇ ਕਿਹਾ ਕਿ ਪਿਛਲੇ ਕੁਝ ਦਿਨਾਂ ਤੋਂ ਜੇਲ੍ਹਾਂ ਵਿੱਚ ਮੋਬਾਈਲ ਫੋਨ ਦਾ ਮਿਲਣਾ ਲਗਾਤਾਰ ਜਾਰੀ ਹੈ ਅਤੇ ਕੈਦੀ ਦੇ ਗੁੱਟਾਂ ਵਿਚਕਾਰ ਵੀ ਵਿਵਾਦ ਦੀਆਂ ਖਬਰਾਂ ਲਗਾਤਾਰ ਆ ਰਹੀਆਂ ਨੇ, ਜਿਸ ਤੋਂ ਬਾਅਦ ਉਹਨਾਂ ਵੱਲੋਂ ਮੁੱਖ ਮੰਤਰੀ ਦੇ ਹੁਕਮਾਂ ਤੇ ਲੁਧਿਆਣਾ ਕੇਂਦਰੀ ਜੇਲ੍ਹ ਦਾ ਅਚਨਚੇਤ ਦੌਰਾ ਕੀਤਾ ਗਿਆ। ਉਹਨਾਂ ਕਿਹਾ ਕਿ ਪੰਜਾਬ ਸਰਕਾਰ ਦਾ ਮਕਸਦ ਸੁਧਾਰ ਘਰਾਂ ਨੂੰ ਸਿਰਫ ਨਾਮ ਦੇ ਹੀ ਨਹੀਂ, ਬਲਕਿ ਅਸਲ ਦੇ ਵਿੱਚ ਸੁਧਾਰ ਘਰ ਬਣਾਉਣਾ ਹੈ। ਉਹਨਾਂ ਨੇ ਕਿਹਾ ਕਿ ਇਸ ਤੋਂ ਇਲਾਵਾ ਪੁਲਿਸ ਵਿਭਾਗ ਤੋਂ ਵੀ ਮੁਲਾਜ਼ਮ ਜੇਲ੍ਹਾਂ ਦੇ ਵਿੱਚ ਤਾਇਨਾਤ ਕੀਤੇ ਗਏ ਨੇ ਜੇਲ੍ਹਾਂ ਦੀ ਸੁਰੱਖਿਆ ਦੇ ਲਈ। ਉਹਨਾਂ ਕਿਹਾ ਕਿ ਜੇਲ੍ਹਾਂ ਅੰਦਰ ਜੋ ਵੀ ਕਮੀਆਂ ਨੇ, ਸਰਕਾਰ ਉਸ ਨੂੰ ਦੂਰ ਕਰਨ ਦੇ ਲਈ ਪੂਰੇ ਯਤਨ ਕਰ ਰਹੀ ਹੈ। ਉਹਨਾਂ ਕਿਹਾ ਕਿ ਉਸ ਦੇ ਲਈ ਵਧੀਆ ਤੋਂ ਵਧੀਆ ਤਕਨੀਕ ਅਤੇ ਉਪਕਰਨ ਲਗਾਏ ਜਾਣਗੇ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਜੇਲ੍ਹ ਮੋਬਾਈਲ ਫ੍ਰੀ ਹੋ ਜਾਣਗੇ। ਇਸ ਦੌਰਾਨ ਉਹਨਾਂ ਨੇ ਸਿੱਧੂ ਮੂਸੇਵਾਲੇ ਮਰਡਰ ਕੇਸ ਤੇ ਬੋਲਦਿਆਂ ਕਿਹਾ ਕਿ ਇਸ ਮਾਮਲੇ ਦੇ ਵਿੱਚ ਪੰਜਾਬ ਦੇ ਵੱਖ-ਵੱਖ ਜੇਲ੍ਹਾਂ 'ਚ ਬੰਦ ਕੁਝ ਸ਼ੱਕੀਆਂ ਨੂੰ ਪੁੱਛਗਿੱਛ ਦੇ ਲਈ ਪੁਲਿਸ ਵੱਲੋਂ ਪ੍ਰੋਡਕਸ਼ਨ ਵਾਰੰਟ ਤੇ ਲਏ ਗਏ ਹਨ, ਪਰ ਹਾਲੇ ਕੁਝ ਵੀ ਤੱਥ ਸਾਹਮਣੇ ਨਹੀਂ ਆਏ ਅਤੇ ਪੁਲਿਸ ਹਾਲੇ ਵੀ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ। ਇਸ ਲਈ ਇਸ ਮਾਮਲੇ ਤੇ ਕੁਝ ਬੋਲਣਾ ਉਚਿਤ ਨਹੀਂ ਹੋਏਗਾ।
ਤੁਹਾਨੂੰ ਪਤਾ ਹੈ ਕਿ ਸਾਡੇ ਮੁੱਖ ਮੰਤਰੀ ਸਾਹਿਬ ਦਾ ਪ੍ਰਣ ਹੈ ਕਿ ਪੰਜਾਬ ਦੀਆਂ ਜੇਲ੍ਹਾਂ ਨੂੰ ਵਾਕਈ ਸੁਧਾਰ ਘਰ ਬਣਾਉਣਾ, ਜੋ ਹੁਣ ਤੱਕ ਜਿਹਨੂੰ ਸੇਫ ਹਾਊਸ ਬਣੀਆਂ ਹੋਈਆਂ ਸੀ ਗੈਂਗਸਟਰਾਂ ਦਾ, ਤੇ ਲਗਾਤਾਰ ਜਦ ਦੀ ਇਹ ਜ਼ਿੰਮੇਵਾਰੀ ਸੰਭਾਲੀ ਤਕਰੀਬਨ 1000 ਮੋਬਾਈਲ ਅਸੀਂ ਰਿਕਵਰੀ ਕੀਤੀ।
ਥੱਲੇ ਕਰ ਲੈ ਥੋੜਾ। ਹਾਂ, ਠੀਕ ਹੈ। ਰੋਹਿਤ ਥੋੜਾ ਓਕੇ।
ਅੱਜ ਤੱਕ ਦੀ ਰਿਕਾਰਡ ਰਿਕਵਰੀ ਹੈ ਜੀ। ਜੇਲ੍ਹਾਂ ਦੇ ਵਿੱਚ ਜਿੱਥੇ ਜੈਮਰ ਸੀ ਉਹ ਸਹੀ ਤਰ੍ਹਾਂ ਚੱਲ ਨਹੀਂ ਰਹੇ ਸੀ, ਉਹਨਾਂ ਨੂੰ ਸਹੀ ਚਲਵਾ ਰਹੇ ਹਾਂ, ਜਿੱਥੇ ਨਹੀਂ ਹੈਗੇ ਉੱਥੇ ਲਗਵਾ ਰਹੇ ਹਾਂ। ਲੁਧਿਆਣੇ ਜੇਲ੍ਹ ਦੀ ਦਿੱਕਤ ਹੈ, ਪਿਛਲੀਆਂ ਸਰਕਾਰਾਂ ਸੁੱਤੀਆਂ ਰਹੀਆਂ, ਬਾਹਰੋਂ ਥਰੋ ਹੁੰਦੇ ਆ, ਕਦੀ ਕਿਸੇ ਨੇ ਗੌਰ ਨਹੀਂ ਕੀਤਾ। ਅੱਜ ਇੱਥੇ ਬੈਠ ਕੇ ਸੀਪੀ ਸਾਹਿਬ ਤੇ ਪੂਰਾ ਲੁਧਿਆਣੇ ਦੀ ਪੁਲਿਸ ਐਡਮਿਨਿਸਟ੍ਰੇਸ਼ਨ, ਸਾਡੇ ਸੁਪਰੀਡੈਂਟ ਸਾਹਿਬ, ਲੁਧਿਆਣੇ ਜੇਲ੍ਹ ਦੀ ਸਾਰੀ ਟੀਮ ਨਾਲ ਬੈਠੇ ਆ
ਲਾਲੀ ਲਾਲੀ, ਮੈਂ ਤਾਂ ਹੀ ਕਹਿ ਰਿਹਾ ਤੇ ਨੀਚੇ ਰੱਖ ਥੋੜਾ।
ਸਟਾਰ ਵਾਲਾ ਕਿਹਦਾ? ਥੱਲੇ ਕਰੋ ਥੋੜਾ ਜਿਹਾ।
ਤੇ ਬਹੁਤ ਬਾਰੀਕੀ ਨਾਲ ਕੰਮ ਹੋਇਆ ਕਿ ਕਿਵੇਂ ਬਾਹਰੋਂ ਥਰੋ ਇੱਥੋਂ ਰੋਕੇ ਜਾ ਸਕਣ, ਕਿਵੇਂ ਜਿਹੜਾ ਬਾਹਰੋਂ ਨੈਕਸਸ ਚੱਲਦਾ, ਜਿਨ੍ਹਾਂ ਲੋਕਾਂ ਤੋਂ ਅੰਦਰੋਂ ਫੋਨ ਰਿਕਵਰ ਹੁੰਦੇ ਆ, ਜਿਨ੍ਹਾਂ ਦੇ ਸਿਮ ਹੈ, ਉਹਨਾਂ ਦੇ ਉੱਤੇ ਕਾਰਵਾਈ ਕੀਤੀ ਜਾ ਸਕੇ ਤੇ ਇਨਸ਼ੋਰ ਕੀਤਾ ਜਾਵੇ ਕਿ ਲੁਧਿਆਣੇ ਦੀ ਜਿਹੜੀ ਜੇਲ੍ਹ ਹੈ ਉਹ ਮੋਬਾਈਲ ਫ੍ਰੀ।
ਥੋੜਾ ਥੋੜਾ ਥੱਲੇ ਥੱਲੇ ਕਰ, ਥੱਲੇ ਕਰ, ਥੱਲੇ ਕਰ।
ਅਸੀਂ ਬਹੁਤ ਜਲਦੀ ਇਹਨੂੰ ਜੇਲ੍ਹ ਨੂੰ ਮੋਬਾਈਲ ਫ੍ਰੀ ਕਰ ਦਾਂਗੇ। ਇਨਫਰਾਸਟ੍ਰਕਚਰ, ਸੀਸੀਟੀਵੀਜ਼ ਲੈ ਕੇ ਆ ਰਹੇ ਹਾਂ, ਐਡਵਾਂਸ ਸੀਸੀਟੀਵੀਜ਼ ਲੈ ਕੇ ਆ ਰਹੇ ਹਾਂ, ਸਿਕਿਉਰਿਟੀ ਇਨਹੈਂਸ ਹੋਈ ਹੈ। ਐਦਾਂ ਦੀਆਂ ਗੱਲਾਂ ਦੇ ਉੱਤੇ ਲਗਾਤਾਰ ਚਰਚਾ ਚੱਲ ਰਹੀ ਹੈ ਤੇ ਇਹ ਮਾਨ ਸਰਕਾਰ ਦਾ ਵਾਅਦਾ ਹੈ। ਪੂਰੇ ਪੰਜਾਬ ਦੀ ਜਨਤਾ ਨੂੰ ਬੜੀ ਜ਼ਿੰਮੇਵਾਰੀ ਨਾਲ ਮੈਂ ਕਹਿਣਾ ਚਾਹੂੰਗਾ, ਸਾਨੂੰ ਵਕਤ ਦਿਓ, ਅਸੀਂ ਪੰਜਾਬ ਦੀਆਂ ਜੇਲ੍ਹਾਂ ਨੂੰ ਮੋਬਾਈਲ ਫ੍ਰੀ ਕਰਾਂਗੇ। ਪੰਜਾਬ ਦੀਆਂ ਜੇਲ੍ਹਾਂ ਤੋਂ ਫੋਨ ਨਹੀਂ ਆਉਣਗੇ, ਪੰਜਾਬ ਦੀਆਂ ਜੇਲ੍ਹਾਂ ਤੋਂ ਸਕੂਨ ਆਊਗਾ। ਸਾਨੂੰ ਕੁਝ ਟਾਈਮ ਦਿਓ, ਅਸੀਂ ਕਰ ਰਹੇ ਹਾਂ ਲਗਾਤਾਰ ਰਿਕਾਰਡ ਰਿਕਵਰੀ, 1000 ਦੇ ਕਰੀਬਨ ਮੋਬਾਈਲ 2.5 ਮਹੀਨੇ 'ਚ ਰਿਕਾਰਡ ਰਿਕਵਰੀ ਹੈ ਜੀ।
ਸਕਰੀਨ ਬਾਹਰ ਕੱਢ ਲਈ।
ਹਰ ਜੇਲ੍ਹ 'ਚੋਂ ਦੇਖਦੇ ਹੋ ਰੋਜ਼ਾਨਾ। ਦਿੱਕਤ ਇਹ ਹੈ ਕਿ ਪੁਰਾਣੀ ਸਰਕਾਰਾਂ ਨੇ ਇਨਫਰਾਸਟ੍ਰਕਚਰ ਤੇ ਧਿਆਨ ਨਹੀਂ ਦਿੱਤਾ, ਬਾਹਰੋਂ ਰੋਜ਼ ਥਰੋ ਆਉਂਦੇ ਤੇ ਰੋਜ਼ ਰਿਕਵਰੀ ਹੈ। ਇਹ ਸਾਡਾ ਕਮਿਟਮੈਂਟ ਹੈ। ਜਿਹੜੇ ਕੋਈ ਮੁਲਾਜ਼ਮ, ਕੋਈ ਅਫਸਰ, ਕੋਈ ਵੀ ਦੋਸ਼ੀ ਹੈ, ਸਭ ਤੋਂ ਵੱਧ ਸਸਪੈਂਸ਼ਨਸ ਹੁਣ ਹੋਈਆਂ 2.5 ਮਹੀਨੇ 'ਚ, ਤਾਂ ਕੋਈ ਵੀ ਕਰਪਸ਼ਨ ਨਹੀਂ ਬਰਦਾਸ਼ਤ
ਅਰੁਣ, ਅਰੁਣ, ਥੱਲੇ ਕਰ, ਅਰੁਣ, ਥੱਲੇ।
ਜਿਹੜੀ ਲੜਾਈ ਹੋਈ ਹੈ ਇਹਦੇ ਲੁਧਿਆਣਾ ਜੇਲ੍ਹ ਦੇ ਵਿੱਚ।
ਸਰ, ਬਠਿੰਡਾ ਜੇਲ੍ਹ 'ਚ ਸਿਕਿਉਰਿਟੀ
ਕੀਤੀ ਗਈ, ਅਲਰਟ ਕਾਫੀ ਕੀਤਾ ਗਿਆ, ਕੀ ਕਾਰਨ ਹੈ?
ਕਈ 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 ਜੇਲ੍ਹਾਂ ਦੇ ਵਿੱਚ ਸਿਕਿਉਰਿਟੀ ਹਾਈ ਅਲਰਟ ਤੇ ਕੀਤੀ ਗਈ ਹੈ, ਲੁਧਿਆਣੇ 'ਚ ਵੀ ਕੀਤੀ ਗਈ ਹੈ।
ਜੀ ਹਰਜੋਤ ਜੀ, ਹਰਜੋਤ ਜੀ,
ਚੱਲ ਕਰ ਇਸ ਵਕਤ ਕਿਸੇ ਹਾਈ ਸਿਕਿਉਰਿਟੀ ਸੈੱਲ 'ਚ ਕੋਈ ਮੋਬਾਈਲ ਨਹੀਂ ਹੈਗਾ।
ਸਿੱਧੂ ਮੂਸੇਵਾਲੇ ਦੇ ਕਤਲ ਮਾਮਲੇ 'ਚ ਵੀ ਕਹਿ ਸਕਦੇ ਹਾਂ।
ਤੁਸੀਂ ਦੇਖੋ ਜੀ, ਕਈ ਬੰਦੇ ਪ੍ਰੋਡਕਸ਼ਨ ਵਾਰੰਟ ਪਰ ਹਜੇ ਤੱਕ ਕੋਈ ਸਾਹਮਣੇ ਨਹੀਂ ਆਇਆ, ਤੱਥ ਨਹੀਂ ਆਇਆ। ਕਈ ਬੰਦੇ ਪ੍ਰੋਡਕਸ਼ਨ ਵਾਰੰਟ ਤੇ ਅਲੱਗ-ਅਲੱਗ ਜੇਲ੍ਹਾਂ ਤੋਂ ਲਏ ਆ। ਉਹ ਪੁਲਿਸ ਆਪਣੀ, it's a matter of investigation, let the police investigate, but the thing is that ਸਾਡੀ we are totally committed to make Punjab jails totally mobile free. It will take around 6 to 8 months. ਅਸੀਂ ਉਹਦੇ ਲਈ ਜੋ ਜੋ ਟੈਕਨੋਲੋਜੀ, ਐਡਵਾਂਸ ਤੋਂ ਐਡਵਾਂਸ ਟੈਕਨੋਲੋਜੀ ਤੇ ਵੀ ਕੰਮ ਕਰ ਰਹੇ ਹਾਂ, ਆਪਣੀ ਮੈਨ ਪਾਵਰ ਦੇ ਨਾਲ, ਸੀਸੀਟੀਵੀ ਦੇ ਨਾਲ, ਜੈਮਰਸ, ਆਰਐਫ ਟੈਕਨੋਲੋਜੀ, ਜਿਹੜੀ ਅੱਜ ਤੱਕ ਹਜੇ ਕਿਸੇ ਵੀ, ਤੁਸੀਂ ਆਹ ਦੇਖ ਲਓ, ਕੱਲਾ ਪੰਜਾਬ ਨਹੀਂ, ਦੇਸ਼ ਦੀ ਕੋਈ ਵੀ ਇਦਾਂ ਦੀ ਸਟੇਟ ਨਹੀਂ ਜਿੱਥੇ ਜੇਲ੍ਹਾਂ ਮੋਬਾਈਲ ਫ੍ਰੀ ਹੋਣ, ਪਰ ਪੰਜਾਬ ਪਹਿਲਾ ਸੂਬਾ ਬਣੂਗਾ ਜਿੱਥੇ ਮੋਬਾਈਲ ਫ੍ਰੀ ਹੋਵੇ।
ਜੀ ਹੈ। ਔਰ ਸਿਰਫ 100 ਮੁਲਾਜ਼ਮ ਵੀ ਇੱਥੇ ਪੂਰੇ ਨਹੀਂ ਹੈਗੇ ਹੈ ਔਰ
ਇਹ ਮੈਂ ਤੁਹਾਨੂੰ
ਸਰ, ਮੋਬਾਈਲ ਵੀਡੀਓ ਵਾਇਰਲ ਹੋਈ ਹੈ ਤੁਹਾਡੀ,
4000 ਕੈਦੀ
ਸਰ,
ਕੀ
ਇੱਥੇ ਹੈਗੇ ਨੇ।
ਮੋਬਾਈਲ ਅੰਦਰ ਦੀ ਇੱਕ ਵੀਡੀਓ ਵਾਇਰਲ ਹੋਈ ਅੱਜ।
ਕਹਿਣਾ ਚਾਹੋਗੇ? ਵੀਡੀਓ ਵਾਇਰਲ ਹੋਈ ਹੈ ਤੁਹਾਡੀ ਜੇਲ੍ਹ ਤੋਂ, ਕਿਵੇਂ ਸਰ ਹੋ ਗਈ?
ਇੱਕ ਮਿੰਟ। ਵੀਡੀਓ ਵਾਇਰਲ ਹੋਈ ਹੈ ਤੁਹਾਡੀ।
ਮੋਬਾਈਲ ਤਾਂ ਜਾਣ ਸਕਦੇ ਜੇਲ੍ਹ ਪ੍ਰੋਟੋਕਾਲ ਦੇ ਹਿਸਾਬ ਨਾਲ।
ਸੁਣ ਲਓ, ਸੁਣ ਲਓ, ਇੱਕ ਇੱਕ ਕਰਕੇ, ਇੱਕ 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 ਕਰਕੇ,
ਤੁਸੀਂ ਅੰਦਰ ਚੈਕਿੰਗ ਕਰ ਰਹੇ ਸੀ, ਨਿੱਜੀ ਚੈਨਲ ਤੇ ਚੱਲੀ, ਉਹ ਬਣਾਈ ਕਿੰਨੇ?
ਇੱਕ ਇੱਕ ਕਰਕੇ।
ਜੀ ਜੀ।
ਹਾਂਜੀ।
ਸਰ, ਕਿੰਨੇ ਬਣਾਈ ਵੀਡੀਓ ਸਰ ਉਹ?
ਮੈਂ ਜਿਹੜਾ ਮੇਰਾ ਪ੍ਰਸ਼ਨ, ਮੈਂ ਦੇਖੀ ਨਹੀਂ let me ਸੇ
ਨਹੀਂ ਸਰ,
ਸਰ,
ਜਿਹੜਾ ਤੁਹਾਡਾ
100 ਕਿੱਲੇ ਦੇ
ਵੀਡੀਓ ਵਾਇਰਲ ਹੋਈ ਹੈ, ਪ੍ਰੋਟੋਕਾਲ ਦੇ ਮੁਤਾਬਕ ਮੋਬਾਈਲ ਜਾਣ ਸਕਦਾ,
ਦੇਖੋ ਜੀ
100 ਕਿੱਲੇ 'ਚ ਸਰ ਮੁਲਾਜ਼ਮ
ਕਿਵੇਂ ਚੱਲੇਗੀ ਸਰ ਉਹ?
ਨਹੀਂ, ਉਹ ਮੇਰਾ ਪੀਆਰਓ ਹੋਊਗਾ ਜੀ, ਕੱਲ ਬੈਠੇ
ਘੱਟ ਨੇ।
ਸਰ, ਫਿਰ
ਨੇ,
ਤੇ ਸਰ
ਮੋਬਾਈਲ ਕਿਵੇਂ ਚਲੇ, ਕਿਵੇਂ ਚਲਾ ਗਿਆ ਸਰ ਉਹ?
ਮੇਰਾ ਪੀਆਰਓ ਹੋਊਗਾ ਜੀ,
ਸਰ,
ਤੇ ਟੀਵੀ ਤੇ ਕਿਵੇਂ ਚੱਲ ਰਹੀ ਸਰ?
ਸਾਡਾ ਫਿਰ
ਨੀਚੇ
ਚੈਨਲ
ਮੇਰਾ ਪੀਆਰਓ ਹੋਊਗਾ।
ਕਰ ਲੈ ਯਾਰ।
ਤੇ ਚੱਲ ਰਹੀ ਹੈ।
100 ਕਿੱਲੇ ਦੇ ਵਿੱਚ ਹੈ, 100 ਕਿੱਲੇ ਦੇ ਵਿੱਚ ਹੈ।
ਤੁਸੀਂ ਇੱਕ ਮੇਰੀ ਬੇਨਤੀ ਹੈ, ਦੇਖੋ, ਮੈਂ ਦੱਸ ਰਿਹਾ ਕਿ ਜਿਹੜਾ ਇਸ ਵਕਤ ਸਾਡਾ ਜੇਲ੍ਹ ਸਟਾਫ ਹੈ, ਉਹ ਸਿਰਫ 30 ਤੋਂ 40% ਤੇ ਕੰਮ ਕਰ ਰਿਹਾ, ਭਰਤੀਆਂ ਕੀਤੀਆਂ ਹੀ ਨਹੀਂ। ਅਸੀਂ ਆ ਕੇ ਪਹਿਲਾਂ 1000 ਜੇਲ੍ਹ ਵਾਰਡਰ ਭਰਤੀ।